ਭਾਜਪਾ ਵੱਲੋਂ ਦਿੱਲੀ ਜਿੱਤਣ ਤੋਂ ਬਾਅਦ ਇੱਕ ਸਵਾਲ ਜਿਹੜਾ ਹਰ ਇੱਕ ਦੇ ਜ਼ਿਹਨ 'ਚ ਆ ਕਿ ਦਿੱਲੀ ਦੇ ਵਿੱਚ ਜਿਹੜਾ ਅਗਲਾ ਸੀਐਮ ਕੌਣ ਹੋਏਗਾ। ਇਸ ਸਮੇਂ ਅਸੀਂ ਪੰਜਾਬ ਦੇ ਵਿੱਚ ਹਾਂ ਤੇ ਪੰਜਾਬ ਦੇ ਵਿੱਚ ਕੀ ਮੱਤ ਆ, ਇਸ ਉੱਪਰ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜਿਹੜੇ ਨੇ ਅ, ਇਸ ਸਮੇਂ ਗੁਰਦੇਵ ਅ, ਸ਼ਰਮਾ ਦੇਬੀ ਜੀ ਜੋ ਨੇ ਉਹ ਮੌਜੂਦ ਹੈ ਔਰ ਭਾਜਪਾ ਦੇ ਇੱਕ ਉੱਘੇ ਲੀਡਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੌਣ ਬਣੇਗਾ ਸੀਐਮ ਜਿਹੜਾ ਆ ਦਿੱਲੀ ਦਾ?
ਦੇਖੋ, ਦਿੱਲੀ ਦੇ ਵਿੱਚ ਭਾਰਤ ਸਭ ਤੋਂ ਪਹਿਲਾਂ ਤਾਂ ਮੈਂ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਔਰ ਉੱਥੇ ਜਿੱਥੇ ਮੈਂ ਜਨਤਾ ਨੂੰ ਮੁਬਾਰਕਬਾਦ ਦੇਣਾ ਔਰ ਉੱਥੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ, ਬਹੁਤ ਧੱਕਿਆਂ ਦਾ ਸਾਹਮਣਾ ਕਰਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਦੂਸਰੀ, ਤੁਸੀਂ ਗੱਲ ਕਰ ਰਹੇ ਹੋ ਕਿ ਸੀਐਮ ਕੌਣ ਬਣੇਗਾ। ਦੇਖੋ, ਭਾਰਤੀ ਜਨਤਾ ਪਾਰਟੀ ਦਾ ਸੀਐਮ ਇੱਕ ਕਾਰਜਕਰਤਾ ਬਣੇਗਾ, ਕੋਈ ਵੀ ਬਣ ਸਕਦਾ ਹੈ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹਦੇ 'ਚ ਕੋਈ ਪਰਿਵਾਰਵਾਦ ਨਹੀਂ ਹੈਗਾ। ਉਹ ਹਮੇਸ਼ਾ ਹੀ, ਚਾਹੇ ਗੁਜਰਾਤ ਹੋਵੇ, ਚਾਹੇ ਬੰਗਾਲ ਹੋਵੇ, ਚਾਹੇ ਕਿਤੇ ਵੀ ਹੋਵੇ, ਕੋਈ ਐ- ਹਰਿਆਣਾ ਹੋਵੇ, ਐਸੇ ਕਾਰਜਕਰਤਾ ਦੀ ਜ਼ਿੰਮੇਵਾਰੀ ਲਾਉਂਦੇ ਨੇ ਜਿਹੜਾ ਕਾਰਜਕਰਤਾ ਦਿਨ ਰਾਤ ਪਾਰਟੀ ਦੀ ਸੇਵਾ ਕਰਦਾ ਹੋਵੇ, ਲੋਕਾਂ ਦੀ ਸੇਵਾ ਕਰਦਾ ਹੋਵੇ। ਅਸੀਂ ਐਸਾ ਜਿਹੜਾ ਵੇ ਸੀਐਮ ਚਾਹੁੰਦੇ ਹਾਂ ਜਿਹੜਾ ਦਿੱਲੀ ਦੇ ਵਿੱਚ ਚੌਵੀ ਘੰਟੇ ਜਿਹੜਾ ਕੰਮ ਕਰੇ ਔਰ ਦਿੱਲੀ ਦਾ ਵਿਕਾਸ ਕਰੇ।
ਇਹ ਵੀ ਕਿਹਾ ਜਾ ਰਿਹਾ ਕਿ ਪੰਜਾਬ ਦੀ ਰਾਜਨੀਤੀ ਜਿਹੜਾ ਕਿਤੇ ਨਾ ਕਿਤੇ ਹੁਣ ਦਿੱਲੀਓਂ ਹੋ ਕੇ ਨਿਕਲਦੀ ਆ। ਲੱਗ ਰਿਹਾ ਕਿ ਉੱਥੇ ਅਗਰ ਸਿੱਖ ਚਿਹਰਾ ਜਿਹੜਾ ਆ ਸੀਐਮ ਦੇ ਤੌਰ ਤੇ ਦਿੰਦੇ ਆ ਤੇ ਬਿਹਤਰੀਨ ਜਿਹੜਾ ਆ ਪੰਜਾਬ ਦੇ ਵਿੱਚ ਜਿਹੜਾ ਪ੍ਰਭਾਵ ਪੈ ਸਕਦਾ, ਕਿਉਂਕਿ ਕਾਫੀ ਜਿਹੜਾ ਆ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ ਆ ਭਾਜਪਾ ਨੂੰ ਇੱਥੇ ਜਿਹੜਾ।
ਦੇਖੋ, ਅਹ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਅਸੀਂ ਵੀ ਪੰਜਾਬ ਦੇ ਦੇ ਲੋਕ ਹਾਂ, ਪੰਜਾਬੀ ਲੋਕ ਹਾਂ ਔਰ ਅਸੀਂ ਇਹ ਚਾਹੁੰਦੇ ਹਾਂ, ਦਿੱਲੀ ਦੇ ਵਿੱਚ ਵੀ ਦੇਖੋ, ਜਿਹੜੇ ਪੰਜਾਬੀ ਲੋਕ ਨੇ ਉਹਨਾਂ ਨੇ ਵਨ ਇੱਕ ਸਾਈਡ ਤੇ ਹੋ ਗਏ ਭਾਰਤੀ ਜਨਤਾ ਨੂੰ, ਅਹ, ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਵੋਟ ਕੀਤੀ ਹੈ। ਤੇ ਅਸੀਂ ਤੇ ਬਿਲਕੁਲ ਪੰਜਾਬ ਵਿੱਚ ਅਸੀਂ ਰਹਿੰਦੇ ਹਾਂ, ਅਸੀਂ ਚਾਹਾਂਗੇ ਕੋਈ ਪੰਜਾਬੀ ਜੇ ਸੀਐਮ ਬਣੇ ਤਾਂ ਸਾਨੂੰ ਬਹੁਤ ਖੁਸ਼ੀ ਹੋਏਗੀ।
ਅ, ਸਰ, ਅ, ਦਿੱਲੀ ਜਿੱਤ ਲਈਏ, ਲੁਧਿਆਣੇ ਦੇ ਵਿੱਚ ਵੀ ਜਿਮਨੀ ਚੋਣਾਂ ਆ, ਕਿਹੜਾ ਚਿਹਰਾ ਹੋ ਸਕਦਾ ਹੈ ਇੱਥੇ ਜਿਹੜਾ ਆ ਭਾਜਪਾ ਵੱਲੋਂ ਜਿਹੜਾ ਆ ਜਿਮਨੀ ਚੋਣਾਂ ਦੇ ਵਿੱਚ, ਤੇ ਕੀ ਲੱਗ ਕੀ ਰਿਹਾ ਆ ਹੁਣ ਜਿਹੜਾ ਲੁਧਿਆਣੇ ਦੀ ਸਥਿਤੀ ਕੀ ਹੋਏਗੀ ਸਰ?
ਦੇਖੋ, ਦਿੱਲੀ ਦੇ ਵਿੱਚ ਜਿਮਨੀ ਚੋਣ ਆ ਅ, ਆ ਰਹੀ ਹੈ ਉਹ ਲੁਧਿਆਣੇ ਦੇ ਵਿੱਚ ਔਰ ਉਹਦੇ ਵਿੱਚ ਜਿਹੜਾ ਹੈਗਾ ਵੇ ਘੱਟੋ ਘੱਟ ਸਾਡੇ ਉਸ ਏਰੀਆ ਦੇ ਵਿੱਚ ਸੱਤ ਅੱਠ ਲੋਕ ਜਿਹੜੇ ਕੈਂਡੀਡੇਟ ਨੇ ਜਿਹੜਾ ਕਿ ਇਹ, ਅ, ਟਿਕਟ ਤੋਂ ਭਾਰਤੀ ਜਨਤਾ ਪਾਰਟੀ ਤੋਂ ਲੜਨਾ ਚਾਹੁੰਦੇ ਨੇ ਤੇ ਜੋ ਵੀ ਉੱਪਰ ਸਾਡੇ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਜੋ ਤੈਅ ਕਰੇਗੀ, ਸਾਰੇ ਉਹਦੇ ਨਾਲ ਹੋਣਗੇ। ਭਾਰਤੀ ਜਨਤਾ ਪਾਰਟੀ ਇੱਕ ਸੰਗਠਨ ਵਾਲੀ ਪਾਰਟੀ ਹੈ, ਜੋ ਸੰਗਠਨ ਉੱਪਰੋਂ ਕਰ ਦਿੰਦਾ ਹੈ, ਜਿਹਨੂੰ ਵੀ ਟਿਕਟ ਮਿਲ ਗਈ, ਇੱਕ ਇੱਕ ਕਾਰਜਕਰਤਾ ਉਹਦੇ ਨਾਲ ਲੱਗ ਕੇ ਦਿਨ ਰਾਤ ਕੰਮ ਕਰੇਗਾ।
ਸਰ, ਦਿੱਲੀ ਜਿੱਤ ਲਈ ਹੈ, ਕਿੰਨੀ ਮਜ਼ਬੂਤੀ ਆਈ ਹੈ ਪੰਜਾਬ ਦੇ ਵਿੱਚ ਜਿਹੜੀ ਹੈ ਭਾਜਪਾ ਨੂੰ ਸਰ?
ਦੇਖੋ, ਦਿੱਲੀ ਜਿੱਤਣ ਦੇ ਨਾਲ ਕੱਲਾ ਪੰਜਾਬ ਦੇ ਵਿੱਚ ਮਜ਼ਬੂਤੀ ਨਹੀਂ ਆਈ, ਸਾਰੇ ਦੇਸ਼ ਦੇ ਵਿੱਚ ਮਜ਼ਬੂਤੀ ਆਈ। ਸਾਰਾ ਦੇਸ਼ ਅੱਜ ਖੁਸ਼ ਹੈ। ਇੱਕ ਝੂਠੇ ਲੋਕ ਜਿਹੜਾ ਦੇਸ਼ ਨੂੰ ਬਰਬਾਦ ਕਰਨ ਵਾਲੇ ਲੋਕ, ਦੇਸ਼ ਨੂੰ ਲੁੱਟਣ ਵਾਲੇ ਲੋਕ ਤੋਂ ਅੱਜ ਸਾਨੂੰ ਛੁਟਕਾਰਾ ਮਿਲਿਆ, ਦੇਸ਼ ਨੂੰ ਗੁੰਮਰਾਹ ਕਰਨ ਵਾਲੇ ਤੋਂ ਸਾਨੂੰ ਛੁਟਕਾਰਾ ਮਿਲਿਆ, ਝੂਠੇ ਵਾਅਦੇ ਕਰਨ ਵਾਲੇ ਤੋਂ ਸਾਨੂੰ ਛੁਟਕਾਰਾ ਮਿਲਿਆ। ਅੱਜ ਸਾਰਾ ਦੇਸ਼ ਇਸ ਤੋਂ ਖੁਸ਼ ਹੈ। ਦਿੱਲੀ ਜਿਹੜੀ ਹੈ, ਦਿੱਲੀ ਸਾਡੇ ਦੇਸ਼ ਦੀ ਜਿਹੜੀ ਹੈ ਦਾ ਦਿਲ ਹੈ, ਔਰ ਜੇ ਅੱਜ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਦਿੱਲੀ ਦਾ ਜਿਹੜਾ ਦਿਲ ਹੈ ਦੇਸ਼ ਦਾ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ, ਤੇ ਸਾਰਾ ਦੇਸ਼ ਜਿਹੜਾ ਵੇ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ।
ਸੋ ਇਹ ਸਨ ਗੁਰਦੇਵ ਸ਼ਰਮਾ ਦੇਬੀ, ਜਿਨ੍ਹਾਂ ਦਾ ਕਹਿਣਾ ਹੈ ਕਿ ਭਾਜਪਾ ਨੇ ਜਿਹੜਾ ਆ ਦਿੱਲੀ ਜਿੱਤ ਲਈ ਹੈ ਤੇ ਦਿੱਲੀ ਜਿਹੜਾ ਆ ਦੇਸ਼ ਦਾ ਦਿਲ ਆ। ਦਿਲ ਜਿੱਤਣ ਤੋਂ ਬਾਅਦ ਹੁਣ ਅਗਲੀ ਵਾਰੀ ਜਿਹੜੀ ਆ ਪੰਜਾਬ ਦੀ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਆ ਭਾਜਪਾ ਜਿਹੜੀ ਆ ਉਮੀਦ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਆ ਭਾਜਪਾ ਦਾ ਜਿਹੜਾ ਆ ਅ, ਝੰਡਾ ਜਿਹੜਾ ਲਹਿਰਾਏਗਾ ਤੇ ਇੱਥੇ ਵੀ ਜਿਹੜਾ ਆ ਸੀਐਮ ਭਾਜਪਾ ਦਾ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਬਣੇਗਾ। ਪਰ ਇਹ ਫਿਲਹਾਲ ਇਹ ਸਭ ਕੁਝ ਕਹਿਣਾ ਜਲਦਬਾਜ਼ੀ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ-ਜਿਉਂ ਹੀ ਜਿਹੜੇ ਆ ਸਮੀਕਰਨ ਬਦਲਦੇ ਨੇ, ਜ਼ਰੂਰ ਕਿਤੇ ਨਾ ਕਿਤੇ ਜਿਹੜਾ ਆ ਦਿੱਲੀ ਜਿਹੜਾ ਆ ਪੰਜਾਬ ਨੂੰ ਇਫੈਕਟ ਕਰੇਗਾ।